ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਪੁੱਛਾਂ ਵਾਲੇ ਬਾਬੇ ਨੇ ਚਕਾਤੀ ਪੂਛ ਸੀ, ਕੀਤਾ ਸੀ ਉਪਾਅ ਕੰਮ ਆਇਆ ਸੂਤ ਨਹੀਂ। ਉਪਾਅ ਕੀਤਾ ਸੀ ਪਖੰਡੀ ਬਾਬੇ ਨੇ, ਪਰ ਕੁੜੀ ਫੇਰ ਵੀ ਨਿਕਲ ਗਈ। ਪੂਰਾ ਮਾਮਲਾ ਕੀ ਹੈ ਦਿਖਾਊਂਗਾ, ਖਿੱਚ ਕੇ ਲਿਆ, ਇੱਧਰ ਦੀ ਲਿਆ, ਇੱਧਰ ਕੀ ਹੈ, ਖਿੱਚ ਕੇ ਲਿਆ, ਐਂ ਦੀ ਆ ਜਾ ਅੰਦਰ। ਕਿਹੜੇ ਪਿੰਡੋਂ ਆਏ ਹੋ ਤੁਸੀਂ?
ਅਸੀਂ ਧੁੱਕੀ ਕੱਢ ਤੋਂ ਆਏ।
ਬਾਈ ਜੀ, ਕੀ ਮਸਲਾ, ਕੀ ਗੱਲ ਹੋਈ ਹੈ?
ਕੁੜੀ ਨਿਕਲ ਗਈ।
ਤੁਹਾਡੀ ਸੀਗੀ?
ਹਾਂਜੀ।
ਮੁੰਡੇ ਨਾਲ ਨਿਕਲੀ ਆ?
ਮੁੰਡੇ ਨਾਲ ਨਿਕਲਦੀ ਹੁੰਦੀ ਹੈ।
ਉਹ ਕਈ ਵਾਰੀ ਕੁੜੀ ਕੁੜੀਆਂ ਨਾਲ ਵੀ ਉੱਠ ਜਾਂਦੀ ਹੁੰਦੀ ਆ, ਤਾਂ ਕਰਕੇ ਪੁੱਛਿਆ, ਮੁੰਡੇ ਨਾਲ ਨਿਕਲੀ ਆ?
ਮੁੰਡੇ ਨਾਲ।
ਪੱਕਾ ਹੱਲ ਕਰ ਦੋ।
ਹਾਂਜੀ ਹਾਂ।
ਅੱਛਾ, ਮੁੰਡੇ ਤੇ ਉਪਾਅ ਕਰਾਉਣਾ ਸੀ?
ਮੁੰਡੇ ਤੇ ਕਰਾਉਣਾ ਸੀ।
ਕੀ ਕਹਿੰਦਾ ਬਾਬਾ ਫਿਰ?
ਬਾਬਾ ਕਹਿੰਦਾ ਮੁੰਡੇ ਤੇ ਉਪਾਅ ਕਰਾਉਣ ਦੀ ਕੋਈ ਲੋੜ ਨਹੀਂ, ਆਪਾਂ ਕੁੜੀ ਤੇ ਕਰ ਦਿੰਦੇ ਹਾਂ, ਵੀ ਕੁੜੀ ਨੂੰ ਦੂਰ ਕਰ ਦਿੰਦੇ ਹਾਂ।
ਅੱਛਾ, ਵੀ ਕੁੜੀ ਨਹੀਂ ਘਰੋਂ ਪੈਰ ਪੱਟਦੀ, ਕੁੜੀ ਤੇ ਉਪਾਅ ਕਰ ਦਿੰਦੇ।
ਹਾਂਜੀ, ਹਾਂਜੀ।
ਤੁਸੀਂ ਰਾਜੀ ਹੋ ਗਏ ਇਸ ਗੱਲ?
ਹਾਂਜੀ, ਹਾਂਜੀ।
ਜੀ, ਫਿਰ?
ਫਿਰ ਕੀ ਜੀ, 50,000 ਰੁਪਈਆ ਦੇਤਾ, ਕੁੜੀ ਤੇ ਉਪਾਅ ਕਰਤਾ।
ਰਾਤ ਨੂੰ?
ਰਾਤ ਨੂੰ ਜੀ। ਤੇ ਕੁੜੀ ਤੜਕੇ 4 ਵਜੇ ਫਿਰ ਭੱਜ ਗਈ।
ਇਹਨਾਂ ਨੇ ਕੁੜੀ ਕਾਲਜ ਲਾਈ। ਕਾਲਜ ਦੇ ਵਿੱਚੋਂ ਕੁੜੀ ਦੋ ਤਿੰਨ ਵਾਰੀ ਪਹਿਲਾਂ ਉੱਠ ਗਈ।
ਪਹਿਲਾਂ ਵੀ ਕੋਈ ਇਦਾਂ ਦੀ ਗੱਲ ਹੋਈ?
ਭੱਜੀ ਹੈ, ਭੱਜੀ ਹੈ।
ਜਦੋਂ ਇੰਨੇ ਵਾਰੀ ਗਈ ਆ ਉਹ, ਤੇ ਤੂੰ ਉਦੋਂ ਵਿਆਹ ਦਿੰਦਾ, ਕਾਲਜ ਕੀ ਕਰਨਾ ਸੀ ਉਹਨੂੰ?
ਉਹ ਕਹਿੰਦੀ ਨਹੀਂ, ਹਲੇ ਮੈਂ ਵਿਆਹ ਨਹੀਂ ਕਰਾਉਣਾ।
ਪੜ੍ਹਨਾਗਾ।
ਪੜ੍ਹਨਾ ਕਹਿੰਦੀ।
ਲਵਾਤੀ ਲੈਕਚਰਰ ਹੁਣ। ਪ੍ਰਧਾਨ ਜੀ ਨੇ ਤੇ ਇਹ ਵੀ ਗੱਲ ਕਹੀ ਹੈ ਵੀ ਤੇਰੀ ਹੁਣ ਘਰਾਂ ਵਾਲੀ ਨਾਲ ਵੀ ਗੱਲ ਨਹੀਂ ਬਣਦੀ।
ਘਰਾਂ ਵਾਲੀ ਨਾਲ ਨਹੀਂ ਬਣਦੀ ਜੀ, ਮੈਨੂੰ ਤਾਂ ਬਸ ਹੁਣ ਤੁਸੀਂ ਟੈਂਪੂ ਲੈ ਕੇ ਦਿਓ ਜੀ।
ਲੈ, ਟੈਂਪੂ ਲੈ ਕੇ ਦਿਓ ਕਿ ਮੇਰੀ ਘਰਾਂ ਵਾਲੇ ਨਾਲ ਨਹੀਂ ਬਣਦੀ, ਮੈਨੂੰ ਟੈਂਪੂ ਲੈ ਕੇ ਦਿਓ। ਕੁੜੀ ਨਿਕਲ ਗਈ, ਹੁਣ ਤੇਰੀ ਗਾਂਹ ਘਰਾਂ ਵਾਲੀ ਨਾਲ ਬਣਦੀ, ਉੱਤੋਂ ਤੂੰ ਟੈਂਪੂ ਭਾਲਦਾ, ਟੈਂਪੂ ਦਾ ਖਰਚਾ ਚੱਕ ਲੇਗਾ?
ਚੱਕ ਲਾਂਗੇ ਜੀ ਟੈਂਪੂ।
ਬਾਈ ਜੀ, ਕੀ ਮਸਲਾ, ਕੀ ਗੱਲ ਹੋਈ ਹੈ?
ਕੁੜੀ ਨਿਕਲ ਗਈ।
ਤੁਹਾਡੀ ਸੀਗੀ?
ਹਾਂਜੀ।
ਮੁੰਡੇ ਨਾਲ ਨਿਕਲੀ ਆ?
ਮੁੰਡੇ ਨਾਲ ਨਿਕਲਦੀ ਹੁੰਦੀ ਹੈ।
ਉਹ ਕਈ ਵਾਰੀ ਕੁੜੀ ਕੁੜੀਆਂ ਨਾਲ ਵੀ ਉੱਠ ਜਾਂਦੀ ਹੁੰਦੀ ਆ, ਤਾਂ ਕਰਕੇ ਪੁੱਛਿਆ, ਮੁੰਡੇ ਨਾਲ ਨਿਕਲੀ ਆ?
ਮੁੰਡੇ ਨਾਲ ਜੀ।
ਕਿੰਨੇ ਦਿਨ ਹੋ ਗਏ?
15 ਦਿਨ ਹੋ ਗਏ।
ਲੱਭੀ ਨਹੀਂ?
ਨਹੀਂ, ਲੱਭ ਤਾਂ ਲਈ ਸੀ ਜੀ।
ਫੇਰ ਕਾਹਦਾ ਰੌਲਾ ਲੈ ਗਿਆ, ਰੱਬ ਕਾਹਦਾ?
ਇਹ ਬਾਬੇ ਦੇ ਚੱਕਰਾਂ 'ਚ ਫਸ ਗਏ।
ਕਿਵੇਂ ਬਾਬੇ ਦੇ ਚੱਕਰਾਂ 'ਚ ਕਿਵੇਂ?
ਉਹੀ
ਇੱਧਰ ਹੋ ਕੇ ਖੜ ਮਾੜਾ ਜਿਹਾ, ਉਧਰ ਉਹ ਬੰਦੇ ਵੀ ਵਿੱਚ ਆਉਣੇ ਆ। ਅੱਛਾ।
ਬਾਬੇ ਦੇ ਚੱਕਰਾਂ 'ਚ ਫਸ ਗਏ ਜੀ।
ਬਾਬੇ ਦੇ ਚੱਕਰਾਂ 'ਚ ਕਿਵੇਂ ਫਸ ਗਏ?
ਉਹੀ ਮੁੰਡੇ ਨੂੰ
ਟੂਣਾ ਟੱਪਾ ਕਰਾਉਣ ਵਾਲੇ 'ਚ?
ਟੂਣਾ ਟੱਪਾ ਕਰਾਉਣਾ ਸੀ।
ਕੀ ਟੂਣਾ ਟੱਪਾ ਕਰਾਉਣਾ ਸੀ ਬਾਬੇ ਤੋਂ?
ਬਾਬੇ ਤੋਂ ਹੀ ਬਸ ਵੀ ਮੁੰਡਾ ਦੂਰ ਹੋ ਜੇ, ਤੇ 50,000 ਰੁਪਈਆ ਦਿੱਤਾ ਸੀਗਾ ਉਹਨੂੰ। ਬਾਬੇ ਕਹਿੰਦੇ ਵੀ ਮੁੰਡਾ ਦੂਰ ਕਰ ਦਿਆਂਗੇ।
ਅੱਛਾ, ਉਪਾਅ ਕਰਾਇਆ ਸੀ। ਲਓ ਜੀ, ਪਹਿਲਾਂ ਇਹ ਮੰਦਭਾਗੀ ਖਬਰ ਹੀ ਕਹਿ ਸਕਦਾ ਮੈਂ ਹਨਾ, ਪਰ ਕਹਿਣਾ ਤਾਂ ਪਊਗਾ ਹੀ ਨਾ, ਆਪਣੇ ਕੋਲੇ ਤਾਂ ਤੁਹਾਨੂੰ ਪਤਾ ਆਹੀ ਖਬਰਾਂ ਆਸ਼ਕਾਂ ਵਾਲੀਆਂ ਹੀ ਆਉਂਦੀਆਂ। ਕੁੜੀ ਨਿਕਲ ਗਈ ਸੀ, ਲੱਭ ਵੀ ਗਈ 15 ਦਿਨਾਂ ਬਾਅਦ, ਉਹ ਘਰੇ ਲਿਆਏ। ਉਸ ਤੋਂ ਬਾਅਦ ਇਹ ਇਸ ਚੱਕਰ 'ਚ ਪੈ ਗਏ ਵੀ ਕਿਸੇ ਬਾਬੇ ਤੋਂ ਪੁੱਛ ਗਿੱਛ ਲੈ ਲਗੇ ਤੇ ਮੁੰਡੇ ਤੇ ਕੋਈ ਟੂਣਾ ਟੱਪਾ ਕਰਾ ਦਗੇ। ਬਾਬੇ ਦੇ ਕੋਲੇ, ਤੁਸੀਂ ਉਹ ਬਾਬੇ ਨੂੰ ਜਾਣਦੇ ਸੀ ਪਹਿਲਾਂ?
ਨਹੀਂ, ਬਾਬੇ ਨੂੰ ਨਹੀਂ ਜਾਣਦੇ ਸੀ।
ਫਿਰ ਉਹਦੇ ਨਾਲ ਕਿਹਨੇ ਜਾਣ ਪਛਾਣ ਕਰਾਈ?
ਐਂ ਬਸ ਆਂਢੀ ਗੁਆਂਢੀ।
ਬਾਬੇ ਦੇ ਨਾਲ, ਪੁੱਛਾਂ ਵਾਲੇ ਦੇ ਨਾਲ ਆਂਢ ਗੁਆਂਢ ਦੇ ਕਿਸੇ ਬੰਦੇ ਨੇ ਜਾਣ ਪਛਾਣ ਕਰਾਤੀ?
ਹਾਂਜੀ, ਹਾਂਜੀ।
ਫਿਰ ਉਹਨੂੰ ਕੀ ਗੱਲ ਕੀ ਦੱਸੀ ਬਾਬੇ ਨੂੰ ਤੁਸੀਂ?
ਬਾਬੇ ਨੂੰ ਇਹ ਗੱਲ ਦੱਸੀ ਵੀ ਅਸੀਂ ਸਾਡੀ ਕੁੜੀ ਨਾਲ ਇਦਾਂ ਕਰਕੇ ਚੱਕਰ ਆ।
ਹਾਂ।
ਤੇ ਵੀ ਮੁੰਡੇ ਨੂੰ ਦੂਰ ਕਰਨਾ ਵਾ ਕੁੜੀ ਤੋਂ।
ਵੀ ਉਪਾਅ ਕਰ ਦਿਓ।
ਉਪਾਅ ਕਰ ਦਿਓ।
ਕਿੰਨੇ ਪੈਸੇ ਮੰਗੇ ਬਾਬੇ ਨੇ?
ਬਾਬੇ ਨੇ 50,000 ਰੁਪਈਆ।
ਤੁਸੀਂ 50 ਹੀ ਮੰਨ ਕੇ ਮਾੜੇ ਮੋਟੇ ਘਟਾ ਲੈਂਦੇ ਕਿ 50 ਹੀ ਤੁਸੀਂ ਕਿਹਾ?
ਬਾਬਾ ਘਟਿਆ ਹੀ ਨਹੀਂ ਗਾ ਜੀ।
ਕਹਿੰਦਾ 50 ਹੀ ਲਓ।
50 ਹੀ ਲੈਣਾ ਜੀ ਉਹਨੇ।
ਪੱਕਾ ਹੱਲ ਕਰ ਦੋ।
ਹਾਂਜੀ ਹਾਂ।
ਅੱਛਾ, ਮੁੰਡੇ ਤੇ ਉਪਾਅ ਕਰਾਉਣਾ ਸੀ?
ਮੁੰਡੇ ਤੇ ਕਰਾਉਣਾ ਸੀ।
ਕੀ ਕਹਿੰਦਾ ਬਾਬਾ ਫਿਰ?
ਬਾਬਾ ਕਹਿੰਦਾ ਮੁੰਡੇ ਤੇ ਉਪਾਅ ਕਰਾਉਣ ਦੀ ਕੋਈ ਲੋੜ ਨਹੀਂ, ਆਪਾਂ ਕੁੜੀ ਤੇ ਕਰ ਦਿੰਦੇ ਹਾਂ, ਵੀ ਕੁੜੀ ਨੂੰ ਦੂਰ ਕਰ ਦਿੰਦੇ ਹਾਂ।
ਅੱਛਾ, ਵੀ ਕੁੜੀ ਨਹੀਂ ਘਰੋਂ ਪੈਰ ਪੱਟਦੀ, ਕੁੜੀ ਤੇ ਉਪਾਅ ਕਰ ਦਿੰਦੇ।
ਹਾਂਜੀ, ਹਾਂਜੀ।
ਤੁਸੀਂ ਰਾਜੀ ਹੋ ਗਏ ਇਸ ਗੱਲ?
ਹਾਂਜੀ, ਹਾਂਜੀ।
ਜੀ, ਫਿਰ?
ਫਿਰ ਕੀ ਜੀ, 50,000 ਰੁਪਈਆ ਦੇਤਾ, ਕੁੜੀ ਤੇ ਉਪਾਅ ਕਰਤਾ।
ਰਾਤ ਨੂੰ?
ਰਾਤ ਨੂੰ ਜੀ। ਤੇ ਕੁੜੀ ਤੜਕੇ 4 ਵਜੇ ਫਿਰ ਭੱਜ ਗਈ।
ਲਓ, ਕਰ ਲੋ ਗੱਲ ਜੀ, ਰਾਤ ਨੂੰ ਇਹਨਾਂ ਨੇ ਬਾਬੇ ਨੂੰ ਪੈਸੇ ਦੇਤੇ, 50,000 ਰੁਪਿਆ ਪਾ ਕਰਾਇਆ ਸੀ ਵੀ ਕੁੜੀ ਕਦੇ, ਬਾਬਾ ਕਹਿੰਦਾ ਘਰੋਂ ਪੈਰ ਨਹੀਂ ਪੱਟੂਗੀ। ਰਾਤ ਨੂੰ ਵਿਚਾਰਿਆਂ ਨੇ ਪੈਸੇ ਦਿੱਤੀ, ਕੁੜੀ ਤੜਕੇ 4 ਵਜੇ ਫੇਰ ਨਿਕਲ ਗਈ। ਵੇਖੋ ਕਿੱਡੀ ਮੰਦਭਾਗੀ ਇਹ ਗੱਲ ਹੋਈ ਆ। ਮੁੰਡੇ ਦੇ ਚੱਕਰਾਂ 'ਚ ਕੁੜੀ ਪੈਂਦੀ ਕਿੱਥੋਂ ਆ?
ਆਹੀ ਬਸ ਕਾਲਜ ਜਾਂਦੀ ਸੀ ਪੜ੍ਹਨ। ਤੇ ਬਸ ਇਹੀ ਚੱਕਰਾਂ 'ਚ ਪੈ ਗਈ।
ਤੁਸੀਂ ਕਦੇ ਚੈੱਕ ਚੁੱਕ ਨਹੀਂ ਕੀਤਾ ਉਹਦਾ, ਫੋਨ ਫਾਨ ਨਹੀਂ ਚੈੱਕ ਕੀਤਾ?
ਨਹੀਂ ਨਹੀਂ, ਫੋਨ ਫਾਨ ਤਾਂ ਕਿੱਥੇ ਚੈੱਕ ਹੁੰਦਾ ਜੀ।
ਹਾਂ, ਹੁਣ ਫਿਰ ਮਸਲਾ ਕੀ ਆ? ਹੁਣ ਬਾਬੇ ਤੋਂ ਪੈਸੇ ਮੜਾਉਣੇ ਆ ਜਾਂ ਕਿਆ ਚੱਕਰ ਆ?
ਪੈਸੇ, ਪੈਸੇ ਜੀ।
ਬਾਬਾ ਮੋੜਦਾ ਨਹੀਂ?
ਮੋੜਦਾ ਨਹੀਂ।
ਕੀ ਕਹਿੰਦਾ ਤੁਹਾਨੂੰ ਬਾਬਾ?
ਬਾਬਾ ਕਹਿੰਦਾ ਜੀ ਬਸ ਪਾ ਤਾਂ ਮੈਂ ਸਹੀ ਕੀਤਾ ਸੀ, ਹੁਣ ਕੀ ਕਰ ਸਕਦੇ।
ਵੀ ਤੁਹਾਨੂੰ ਨਹੀਂ ਕਰਨਾ ਆਇਆ।
ਤੁਹਾਨੂੰ ਨਹੀਂ ਕਰਨਾ ਆਇਆ।
ਇਹ ਗੱਲ ਕਹਿੰਦਾ ਬਾਬਾ।
ਹਾਂਜੀ ਹਾਂ।
ਤੇ ਕੁੜੀ ਹੁਣ, ਕੁੜੀ ਕਿੱਥੇ ਆ?
ਕੁੜੀ ਦਾ ਕੋਈ ਪਤਾ ਨਹੀਂ ਕਿੱਥੇ ਆ ਹੁਣ ਕਿੱਥੇ ਨਹੀਂ।
ਕੋਈ ਲੱਭੀ ਨਹੀਂ ਹੁਣ?
ਨਾ ਨਾ, ਕਿੱਥੇ।
ਕੰਪਲੇਂਟ ਦਿੱਤੀ ਹੈ ਕੋਈ?
ਦਿੱਤੀ ਹੈ ਜੀ, ਦਿੱਤੀ ਹੈ।
ਕੁਛ ਨਹੀਂ ਪਤਾ ਲੱਗਿਆ?
ਨਾ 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 ਜੀ।
ਲੈ ਵੀ ਵਿਚਾਰੇ ਇਹ ਗੱਲ ਹੋ ਗਈ ਬਾਈ ਜੀ, ਲੁੱਟੇ ਵੀ ਗਏ, ਪੱਟੇ ਵੀ ਗਏ, ਕੁੜੀ ਵੀ ਨਿਕਲ ਗਈ, 50,000 ਰੁਪਿਆ ਵੀ ਗਿਆ। ਵਿਚਾਰੇ ਮਾੜਾ ਮੋਟਾ ਕੰਮਕਾਰ ਕਰਨ ਵਾਲੇ ਬੰਦੇ ਆ, ਪਰ ਬਾਬੇ ਨੇ ਬਹੁਤ ਵੱਡੀ ਠੱਗੀ ਮਾਰੀ ਹੈ। ਬਾਬਾ ਨੇੜਦਾ ਹੀ ਆ ਤੁਹਾਡੇ?
ਬਾਬਾ ਨੇੜਦਾ ਜੀ।
ਹੁਣ ਉਹਦਾ ਕੋਈ ਫੋਨ ਫਾਨ ਚੱਕਦਾ ਤੁਹਾਡਾ?
ਨਹੀਂ ਨਹੀਂ, ਫੋਨ ਕਿੱਥੇ ਜੀ, ਹੁਣ ਬਲੈਕ ਲਿਸਟ 'ਚ ਪਾ ਦੇ ਨੰਬਰ ਜੀ।
ਤੇ ਫਿਰ ਤੁਸੀਂ ਘਰੇ ਜਾ ਆਉਂਦੇ, ਗੱਦੀ ਤੇ ਗਏ ਸੀ ਉਹਦੀ ਤੇ?
ਗੱਦੀ ਤੇ, ਗੱਦੀ ਤੇ।
ਦੇਤਾ ਸਰਾਣਾ ਤੁਹਾਨੂੰ ਤਾਂ ਫਿਰ।
ਹਾਂਜੀ ਹਾਂ।
ਤੇ ਫਿਰ ਗੱਦੀ ਤੇ ਜਾ ਕੇ ਕੋਈ ਗੱਲਬਾਤ ਕੀਤੀ ਉੱਥੇ?
ਗੱਦੀ ਤੇ ਬਸ ਆਹੀ ਗੱਲਬਾਤ ਹੋਈ ਹੈ ਜੀ, ਬਸ ਵੀ ਪਾ ਤੁਹਾਡਾ ਕੀਤਾ
ਨਹੀਂ, ਹੁਣ ਜਦੋਂ ਤੁਸੀਂ ਜਾਂਦੇ ਹੋ, ਹੁਣ ਕੀ ਕਹਿੰਦਾ ਤੁਹਾਨੂੰ ਉਹ?
ਹਾਂਜੀ। ਹੁਣ ਉਹ ਕਹਿੰਦਾ ਜੀ ਪਾ ਤਾਂ ਕੀਤਾ ਸੀਗਾ, ਹੁਣ ਹੱਲ ਹੀ ਨਹੀਂ ਕੋਈ ਇਹਦਾ ਕੋਈ, ਇਹ ਨਹੀਂ।
ਤੇ ਤੂੰ ਕਹਿ, ਤੂੰ ਤਾਂ ਗਾਰੰਟੀ ਲਈ ਸੀਗੀ।
ਗਾਰੰਟੀ ਤਾਂ ਹੁਣ ਕੀ ਕਹਿ ਸਕਦੇ ਆ ਜੀ, ਹੁਣ ਉਹ ਗੱਲ ਤੇ ਨਹੀਂ ਆਉਂਦਾ ਜੀ।
ਮੁੰਡੇ ਦਾ ਵੀ ਨਹੀਂ ਕੁਝ ਪਤਾ ਲੱਗਿਆ?
ਨਾ ਜੀ ਨਾ, ਮੁੰਡੇ ਦਾ ਨਾ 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 ਜੀ ਨਾ।
ਵੀ ਕੌਣ ਸੀ ਮੁੰਡਾ ਮਾੜਾ ਮੋਟਾ? ਕੁਝ ਨਹੀਂ ਪਤਾ ਲੱਗਿਆ?
ਨਹੀਂ ਨਹੀਂ।
ਬਾਬੇ ਤੋਂ ਹੁਣ ਤੁਸੀਂ ਪੈਸੇ ਲੈਣੇ ਆ ਜੀ?
ਪੈਸੇ ਲੈਣੇ ਆ ਜੀ।
ਕੁੜੀ ਦਾ ਕੋਈ ਫਿਕਰ ਨਹੀਂ ਤੁਹਾਨੂੰ?
ਕੋਈ ਨਹੀਂ, ਬਸ ਕੁੜੀ ਹੁਣ ਜਦੋਂ ਭੱਜ ਹੀ ਗਈ, ਉਹਦਾ ਕੀ ਹੱਲ ਆ ਜੀ, 4 ਵਜੇ ਫੇਰ।
ਪਰ 50,000 ਰੁਪਈਆ ਚਾਹੀਦਾ।
50,000 ਦੁਖਦਾ ਜੀ ਸਾਨੂੰ, ਮਸਾਂ ਕਮਾਇਆ ਸੀ।
ਮਸਾਂ ਕਮਾਇਆ ਸੀ ਬੰਦੇ ਦਾ ਯਾਰ, ਮਨ ਤਾਂ ਦੁਖੀ ਹੁੰਦਾ ਹਨਾ, ਸੱਟ ਗਹਿਰੀ ਵੱਜੀ ਆ, ਪੈਸੇ ਵੀ ਗਏ ਵਿਚਾਰੇ ਦੇ ਤੇ ਕੁੜੀ ਵੀ ਗਈ। ਕਿੰਨਾ ਯਾਰ ਦੁੱਖ ਆਉਂਦਾ ਇਹ ਚੀਜ਼ਾਂ ਦਾ। ਆ ਨਾ ਇਹਨਾਂ ਨੇ ਜਮਾ ਬੇੜਾ ਗਰਕ ਕਰਤਾ ਪਖੰਡਬਾਦ ਵਾਲੇ ਬਾਬਿਆਂ ਨੇ, ਵੀ ਤੂੰ ਮਾੜੀ ਮੋਟੀ ਤਾਂ ਸ਼ਰਮ ਮੰਨ। ਬਾਬਾ ਵਿਆਹਿਆ ਵਾ ਆਪ?
ਬਾਬਾ ਵਿਆਹ ਨਹੀਂ, ਨਹੀਂ, ਛੜਾ ਹੀ ਛੜਾ।
ਤੇ ਜਿਹੜਾ ਬੰਦਾ ਆਪ ਛੜਾ ਉਹ ਕੀ ਕਿਸੇ ਦੀ ਰੱਖਿਆ ਕਰੂ? ਤੁਸੀਂ ਊਂ ਹੀ ਉੱਠ ਗਏ।
ਬਸ ਇਹ ਹੁਣ ਕੀ ਕਰੀਏ, ਹੁਣ ਗਵਾਂਢੀ ਕਹਿੰਦੇ ਵੀ ਬਾਬਾ ਬਹੁਤ ਵਧੀਆ ਵਾ। ਵਧੀਆ।
ਬੀਬੀਆਂ ਆਉਂਦੀਆਂ ਬਾਬੇ ਕੋਲ?
ਬੀਬੀਆਂ ਵਾਧੂ ਆਉਂਦੀਆਂ ਜੀ।
ਵਾਧੂ ਆਉਂਦੀਆਂ?
ਵਾਧੂ ਵਾਧੂ।
ਊਂ ਉਹ ਛੜਾ?
ਊਂ ਛੜਾ ਜੀ।
ਲੈ ਕਰ ਲੋ ਗੱਲ ਤੁਸੀਂ, ਇੱਧਰ ਦੇਖ ਲਓ, ਜਿਹੜੇ ਬਾਬੇ ਤੋਂ ਉਪਾਅ ਕਰਾਉਣ ਗਏ ਸੀ ਉਹ ਆਪ ਵੀ ਛੜਾ। ਤੁਹਾਨੂੰ ਐ ਨਹੀਂ ਵੀ ਉਹਨੂੰ ਤਾਂ ਆਪ ਨੂੰ ਨਹੀਂ ਜੁੜੀ, ਉਹ ਤੁਹਾਡਾ ਕੀ ਉਪਾਅ ਕਰ ਦੂਗਾ?
ਹੁਣ ਕੀ ਕਹਿ ਸਕਦੇ ਹਾਂ ਜੀ।
ਬਸ ਇਹ ਮੰਨ ਲਿਆ ਵੀ ਜਾਣਾ ਬਾਬੇ ਕੋਲ।
ਜਾਣਾ ਹੀ ਬਾਬੇ।
ਮਸ਼ਹੂਰ ਆ ਬਾਬਾ?
ਫੇਮਸ ਆ ਜੀ ਪੂਰਾ ਜੀ। ਪੂਰੀ ਗੱਲਬਾਤ ਆ ਉਹਦੀ।
ਪਰ ਤੁਹਾਡਾ ਉਪਾਅ ਨਹੀਂ ਸਿਰੇ
ਸਾਡਾ ਉਪਾਅ ਨਹੀਂ ਕੀਤਾ ਜੀ ਸਹੀ ਹੁਣ।
ਕੋਈ ਨਹੀਂ, ਮਨ ਹੌਲਾ ਨਾ ਕਰੋ। ਪ੍ਰਧਾਨ ਸਾਹਿਬ ਖੜੇ ਨੇ ਆਪਣੇ ਕੋਲ, ਕਿਉਂਕਿ ਇਹਨਾਂ ਕੋਲ ਇਹ ਮਸਲੇ ਬਹੁਤ ਜ਼ਿਆਦਾ ਆਉਂਦੇ ਰਹਿੰਦੇ ਆ। ਕਿਹੜੇ ਪਿੰਡੋਂ ਆਏ ਆ ਤੁਸੀਂ?
ਅਸੀਂ ਧੁੱਕੀ ਕੱਢ ਤੋਂ ਆਏ।
ਧੁੱਕੀ ਕੱਢ। ਦੇਖੋ ਯਾਰ, ਕਿੰਨਾ ਮਨ ਦੁਖੀ ਹੁੰਦਾ, ਬੰਦੇ ਇੰਨੀ ਵਾਟ ਵੀ ਆਏ, ਪਰ ਬਹੁਤ ਦੁੱਖ ਹੋਇਆ। ਪ੍ਰਧਾਨ ਜੀ ਕੋਲ ਇਹ ਮਸਲੇ ਆਉਂਦੇ ਰਹਿੰਦੇ ਆ ਪਿੰਡਾਂ ਵਿੱਚ, ਕੋਈ ਕਿਤੋਂ ਚੱਲ ਕੇ ਆਉਂਦਾ, ਕੋਈ ਕਿਤੋਂ, ਕਿਉਂਕਿ ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੋ ਵੀ ਕਈ ਵਾਰੀ ਬੱਚੇ ਬਾਹਰ ਵੀ ਫਸ ਜਾਂਦੇ ਆ, ਇਹ ਤਾਂ ਉੱਥੋਂ ਛੁਡਾ ਲਿਆਉਂਦੇ ਆ। ਪਰ ਆਹ ਜਿਹੜੀ ਗੁੰਝਲਦਾਰ ਗੱਲ ਬਣ ਗਈ ਵੀ ਇੱਥੇ ਕੁੜੀ ਗਈ, ਇੱਥੋਂ ਨਹੀਂ ਹਜੇ ਕਿਸੇ ਪਾਸੋਂ ਲੱਭ ਸਕੀ, 50,000 ਰੁਪਈਆ ਵੀ ਗਿਆ। ਤੇ ਜਿਹੜੇ ਧੁੱਕੀ ਕੱਢ ਪਿੰਡ ਤੋਂ ਆਏ ਨੇ ਵਿਚਾਰੇ। ਪ੍ਰਧਾਨ ਸਾਹਿਬ, ਕਿੰਨੇ ਕੁ ਟਾਈਮ ਦਾ ਇਹ ਮਸਲਾ ਜਿਹੜਾ ਤੁਹਾਡੇ ਕੋਲੇ ਆਇਆ ਸੀ?
ਇਹ ਤਾਂ ਬਾਈ ਜੀ 15 ਦਿਨ ਹੋ ਗਏ ਸਾਡੇ ਕੋਲੇ ਮੰਨ ਲਾ ਫਿਰਦਿਆਂ ਨੂੰ ਇਹਨਾਂ ਨੂੰ।
ਅਸੀਂ ਵੀ ਕੀ ਕਰ ਸਕਦੇ ਹਾਂ, ਅਸੀਂ ਇਹ ਬੰਦੇ ਨੂੰ ਇੰਨਾ ਸਮਝਾਇਆ, ਇੰਨਾ ਸਮਝਾਇਆ, ਅਸੀਂ ਇਹਨੂੰ ਘੱਟੋ ਘੱਟ 10 ਵਾਰੀ ਇਹ ਬੰਦੇ ਨੂੰ ਕਹਿ ਚੁੱਕੇ ਹਾਂ ਵੀ ਭਰਾਵਾ ਆਪਦੀ ਕੁੜੀ ਨੂੰ ਵਿਆਹ ਦੇ ਕਿਤੇ, ਵਿਆਹ ਦੇ ਕਿਤੇ, ਇਹ ਸਾਨੂੰ ਵਕਤ ਦਾ ਸਾਨੂੰ ਪਾਉਣਾ। ਹੁਣ 15 ਦਿਨ ਹੋ ਗਏ ਸਾਨੂੰ ਵਕਤ ਪਾਇਆ ਵਾ, ਨਿੱਤ ਆ ਕੇ ਬਹਿ ਜਾਂਦਾ ਤੜਕੇ ਇਹ। ਤੇ ਮੁੜ ਕੇ ਕਹਿੰਦਾ ਕੁੜੀ ਲਿਆਓ। ਹੁਣ ਕੁੜੀ ਜਿਹੜੇ ਬਾਬੇ ਨੂੰ ਇਹਨਾਂ ਨੇ 50,000 ਰੁਪਈਆ ਦਿੱਤਾ, ਹੁਣ ਇਹ ਕਹਿੰਦਾ ਮੇਰੇ ਪੈਸੇ ਮੁੜਵਾ ਕੇ ਦਿਓ। ਦੱਸੋ, ਨਾ ਤਾਂ ਅਸੀਂ ਪੈਸੇ ਦੇਣ ਗਏ, ਨਾ ਇਹ ਬਾਬਾ ਇਹਨਾਂ ਨੂੰ, ਬਾਬਾ ਉੱਥੇ ਹੈ ਨਹੀਂ, ਨਾ ਹੀ ਉੱਥੇ ਕੁੜੀ ਆ, ਨਾ ਉੱਥੇ ਕੋਈ ਲੈਣਾ ਨਾ ਦੇਣਾ। ਇਹ ਪਤਾ ਨਹੀਂ ਹੁਣ ਕਿਹੜੇ ਬਾਬੇ ਕੋਲੇ ਗਏ ਆ, ਨਾ ਇਹ ਸੱਚ ਦੱਸਦਾ, ਇੰਨਾ ਕਿ ਇਹਦਾ ਮੈਂਟਲੀ ਅਪਸੈਟ ਹੋਇਆ ਫਿਰਦਾ ਇਹ।
ਤੁਸੀਂ ਇਹਨਾਂ ਨੂੰ ਪੈਸੇ ਦੇਣ ਤੋਂ ਪਹਿਲਾਂ ਨਹੀਂ ਦੱਸਿਆ?
ਨਹੀਂ ਜੀ, ਨਹੀਂ।
ਪਹਿਲਾਂ ਕੋਈ ਨਹੀਂ ਦੱਸਿਆ?
ਨਹੀਂ, ਨਹੀਂ, ਕੁਛ ਨਹੀਂ ਦੱਸਿਆ।
ਯਾਰ ਦੇਖੋ, ਬਹੁਤ ਮਾੜੀ ਗੱਲ ਹੋਈ ਆ। ਜਿਹੜਾ ਬਾਬਾ ਕਹਿੰਦਾ 50,000 ਰੁਪਏ, ਮੈਂ ਤੇ ਇਹਨਾਂ ਦੀ ਗੱਲ ਦੀ ਸਮਝ ਨਹੀਂ ਆਈ।
ਸਮਝ ਨਹੀਂ ਕਾਹਦੀ, ਇਹਨਾਂ ਨੇ ਬਸ ਜਦੋਂ ਵੇਖੋ ਜਿਹੜੇ ਅਨਪੜ੍ਹ ਲੋਕ ਆ ਨਾ, ਮੰਨ ਲਓ ਇਹਨਾਂ ਨੂੰ ਪਹਿਲਾਂ ਸਮਝਾਈਦਾ ਵੀ ਭਾਈ ਇਹਨਾਂ ਨੇ ਕੁੜੀ ਕਾਲਜ ਲਾਈ, ਕਾਲਜ ਦੇ ਵਿੱਚੋਂ ਕੁੜੀ ਦੋ ਤਿੰਨ ਵਾਰੀ ਪਹਿਲਾਂ ਉੱਠ ਗਈ।
ਪਹਿਲਾਂ ਵੀ ਕੋਈ ਇਦਾਂ ਦੀ ਗੱਲ ਹੋਈ?
ਭੱਜੀ ਹੈ, ਭੱਜੀ ਹੈ।
ਪਹਿਲਾਂ ਮੁੜਿਆ ਹੀ?
ਮੁੜਿਆ ਹੀ ਵਾਪਸ।
ਇਹ ਤਾਂ ਤੁਹਾਡੀ ਦਾਦ ਦੇਣੀ ਬਣਦੀ ਹੈ, ਜੇ ਤੈਨੂੰ ਪਹਿਲਾਂ ਪਤਾ ਵੀ ਉਹ ਤਿੰਨ ਵਾਰੀ ਪਹਿਲਾਂ ਨਿਕਲ ਗਈ ਆ, ਹੁਣ ਉਹ ਅੱਗੇ ਫੇਰ ਨਿਕਲੂਗੀ, ਪਹਿਲਾਂ ਵਰਿਆ ਕੇ ਵੀ ਘਰੇ ਰੱਖ ਲਈ।
ਰੱਖਣੀ ਪੈਣੀ ਸੀਗੀ। ਕੀ
ਤੇ ਵਿਆਹ ਕਰ ਦਿੰਦਾ। ਜਦੋਂ ਪ੍ਰਧਾਨ ਜੀ ਕਹੀ ਜਾਂਦੇ ਆ, ਇਹ ਕਹਿੰਦੇ ਸਾਲ 'ਚ ਤਿੰਨ ਵਾਰੀ ਗਈ ਇਹ ਤੋਂ ਪਹਿਲਾਂ।
ਸਾਲ ਨਹੀਂ, ਦੋ ਜ਼ਿਆਦਾ ਵਾਰੀ ਹੋ ਸਕਦੀ ਹੈ।
ਜ਼ਿਆਦਾ ਵਾਰੀ ਤੇ ਜਦੋਂ ਇੰਨਾ ਤੇ ਜਦੋਂ ਇੰਨੇ ਵਾਰੀ ਗਈ ਆ ਉਹ, ਤੇ ਤੂੰ ਉਦੋਂ ਵਿਆਹ ਦਿੰਦਾ, ਕਾਲਜ ਕੀ ਕਰਨਾ ਸੀ ਉਹਨੂੰ?
ਦੱਸਿਆ ਨਹੀਂ ਇਹਨਾਂ ਨੇ।
ਉਹ ਕਹਿੰਦੀ ਨਹੀਂ, ਹਲੇ ਮੈਂ ਵਿਆਹ ਨਹੀਂ ਕਰਾਉਣਾ।
ਪੜ੍ਹਨਾਗਾ।
ਪੜ੍ਹਨਾ ਕਹਿੰਦੀ।
ਲਵਾਤੀ ਲੈਕਚਰਰ ਹੁਣ।
ਹੋਰ ਕੀ ਕਰੀਏ ਜੀ।
ਅੱਛਾ, ਕਰ ਲੋ ਗੱਲ, ਤੁਸੀਂ ਦੱਸੋ ਵੀ ਹੁਣ ਤਾਂ ਉਹ ਪ੍ਰੋਫੈਸਰ ਲੱਗ ਗਈ ਹੋਊਗੀ। ਜਦੋਂ ਤੁਹਾਨੂੰ ਪ੍ਰਧਾਨ ਨੇ ਕਿਹਾ ਵੀ ਉਹ ਪਹਿਲਾਂ ਦੋ ਤਿੰਨ ਵਾਰੀ ਭੱਜ ਗਈ, ਫਿਰ ਇਹ ਵੀ ਵਿਚਾਰੇ ਹੁਣ ਕੀ ਕਰਨ? ਹੁਣ ਪਰ ਇਹ ਚ ਤੁਸੀਂ ਪ੍ਰਧਾਨ ਜੀ ਕੀ ਕਰ ਸਕਦੇ ਹੋ?
ਅਸੀਂ ਤਾਂ ਹੁਣ ਇਹ ਕਰ ਸਕਦੇ ਹਾਂ, ਅਸੀਂ ਤਾਂ ਲੋਕਾਂ ਨੂੰ ਇਹ ਸਮਝਾਉਂਦੇ ਆ, ਇਹਨਾਂ ਦੀਆਂ ਮਿੰਨਤਾਂ ਕਰਦੇ ਆ ਵੀ ਭਰਾਵੋ ਨਾ ਪੈਸੇ ਦਿਓ, ਠੱਗੀਆਂ ਨਾ ਖਾਓ। ਇਹ ਜਿਹੜੇ ਸਿਆਣੇ ਆ ਨਾ, ਜਾਂ ਕੋਈ ਇਹ ਭੂਤਾਂ ਕੱਢਦੇ ਆ, ਹੁਣ ਇਹਦੀ ਤਾਂ ਭੂਤ ਨਿਕਲ ਗਈ।
ਇਹਦਾ ਤਾਂ ਮੈਂ ਕਹਿੰਦਾ ਕੁਛ ਵੀ ਨਹੀਂ ਛੱਡਿਆ।
ਮੈਂ ਕਹਿੰਦਾ ਗੱਲ ਸੁਣੋ ਮੇਰੀ, ਇਹ ਬੰਦੇ ਦੀ ਤਾਂ ਭੂਤ ਨਿਕਲ ਗਈ। ਹੁਣ ਅਸੀਂ ਤਾਂ ਲੋਕਾਂ ਨੂੰ ਹੋਰਾਂ ਦੀਆਂ ਕਹਿੰਦੇ ਆ ਵੀ ਨਾ ਭਰਾਵਾ ਨਾ। ਹੁਣ ਇਹ 50,000 ਦੀ ਠੱਗੀ ਖਾਧੀ, ਹੁਣ ਅਸੀਂ ਲੱਭਣ ਨੂੰ ਸਾਨੂੰ, ਹੁਣ ਇਹਨੂੰ ਕਹੀਦਾ ਵੀ ਭਰਾਵਾ ਗੱਡੀ ਲਿਆ, ਅਸੀਂ ਸਾਰੇ ਜਣੇ, ਸਾਡੀ ਸਾਰੀ ਟੀਮ ਜਾਊ ਤੇਰੇ ਨਾਲ, ਲੱਭਣ ਚੱਲਦੇ ਆਂ ਕੁੜੀ, ਲੱਭ ਕੇ ਕਿੱਥੋਂ ਹੁਣ ਦੱਸੋ?
ਪਤਾ ਨਹੀਂ ਲੱਗਦਾ।
ਹੁਣ ਉਹ ਸਿਆਣਾ ਵੀ ਭੱਜ ਗਿਆ, ਸਿਆਣੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਮਸਲਾ ਜਾ ਵੜਿਆ ਤੇ ਉਹ ਹੁਣ ਕਹਿੰਦੇ ਨਹੀਂ।
ਜੀ।
ਕਿਤੇ ਬਾਬਾ ਤਾਂ ਨਹੀਂ ਲੈ ਗਿਆ ਉਹਨੂੰ?
ਬਾਬਾ ਤਾਂ ਨਹੀਂ ਲੈ ਕੇ ਗਿਆ ਕਿਤੇ?
ਕੀ ਕਹਿ ਸਕਦੇ ਆ ਜੀ, ਬਾਬੇ ਨਾਲ ਵੀ ਭੱਜ ਸਕਦੀ ਹੈ, ਕਿਉਂਕਿ ਬਾਬਾ ਆਪ ਵੀ ਛੜਾ ਹੀ ਹੈ।
ਛੜਾ ਲੈ, ਕਰ ਲੋ ਗੱਲ। ਇਹ ਭੂਤ ਕੀ ਨਿਕਲਣੀ ਸੀਗੀ, ਕੁੜੀ ਵੀ ਨਿਕਲ ਗਈ, ਉਹ ਗੱਲ ਹੋ ਗਈ ਇਹਨਾਂ ਨਾਲ ਤਾਂ ਲੁੱਟੇ ਪੱਟੇ ਗਏ ਦੋਨੇ ਪਾਸਿਓਂ। ਦੱਸੋ ਹੁਣ ਤੁਹਾਨੂੰ ਮਸਲਾ ਪੈਸੇ ਦਾਗਾ?
ਪੈਸੇ ਦਾ ਜੀ ਸਾਡਾ।
ਵੀ 50,000 ਰੁਪਇਆ ਤੇ ਤੂੰ ਜਿੱਦੇ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ, ਫਿਰ ਉਹੀ ਗੱਲ, ਜਦੋਂ ਜਮਾ ਪਾਣੀ ਸਿਰ ਤੋਂ ਲੰਘ ਜਾਂਦਾ, ਉਦੋਂ ਬਾਅਦ ਪ੍ਰਧਾਨ ਵਰਗਿਆਂ ਦਾ ਭਾਈ ਨਾ ਕਿਤੇ ਨਾ ਕਿਤੇ ਜਾ ਕੇ ਸਹਾਰਾ ਲਿਆ।
50,000 ਮੁੜਿਆ ਵੀ।
ਪ੍ਰਧਾਨ ਜੀ, ਹੁਣ ਕੀ ਹੋਊਗਾ? ਇਹ ਬਹੁਤ ਸਾਰੇ ਮਸਲੇ ਆ ਰਹੇ ਨੇ ਆਪਣੇ ਕੋਲੇ।
ਕੀ ਕਰੀਏ ਹੁਣ, ਪੈਸੇ ਦੱਸੋ ਜਾਂ ਬਾਬਾ, ਪਹਿਲਾਂ ਤਾਂ ਬਾਬਾ ਲੱਭਣਾ ਪੈਣਾ ਜੀ ਸਾਨੂੰ। ਪਹਿਲਾਂ ਤਾਂ ਬਾਬਾ ਲੱਭਣਾ ਪੈਣਾ, ਬਾਬਾ ਜਿੱਦੇ ਲੱਭੂਗਾ ਫੇਰ ਕੋਈ ਨਾ ਕੋਈ ਪੈਸਿਆਂ ਦਾ ਹੱਲ ਕਰ ਸਕਦੇ ਹੁਣ ਅਸੀਂ। ਇਹ ਤਾਂ ਇਹਦਾ ਸਾਥੋਂ ਵੀ ਉਲਟਾ 5-4 ਹਜ਼ਾਰ ਊਂ ਲੈ ਜਾਂਦੇ ਫੜ ਕੇ, ਜਦੋਂ ਚਿੱਤ ਕਰਦਾ ਉਦੋਂ ਆ ਜਾਂਦੇ ਆ, ਕਹਿੰਦੇ ਜੀ ਸਾਡੀ ਕੁੜੀ ਚਲੀ ਗਈ, ਅਸੀਂ ਦੱਸੋ ਅਸੀਂ ਕਿੱਥੋਂ ਦਈਏ ਹੁਣ ਪੈਸੇ ਇਹਨਾਂ ਨੂੰ ਵਾਰ-ਵਾਰ।
ਸਹੀ ਗੱਲ ਆ। ਪੈਸੇ ਕਿੱਥੋਂ ਲਿਆ ਕੇ ਦਿੱਤੇ ਸੀ ਫਿਰ ਉਹਨੂੰ?
ਪੈਸੇ ਤਾਂ ਜੀ ਐਂ ਬਸ ਕੰਮ ਕੁੰਮ ਕਰਕੇ ਜੀ।
ਆਟੋ ਚਲਾਉਣਾ ਤੂੰ? ਆਟੋ ਚਲਾਉਣਾ?
ਆਟੋ ਜੀ।
ਆਟੋ ਵੇਚ ਕੇ ਪੈਸੇ ਦਿੱਤੇ ਆ?
ਆਟੋ ਵੇਚਿਆ ਜੀ।
ਲੈ, ਇੱਕ ਵਿਚਾਰੇ ਕੋਲੇ ਆਟੋ ਸੀ, ਉਹ ਵੀ ਵੇਚਤਾ। ਆਟੋ ਵੇਚ ਕੇ ਬਾਬੇ ਨੂੰ ਪੈਸੇ ਤਾਰੇ, ਪੈਸੇ ਵੀ ਗਏ, ਬਾਬਾ ਵੀ ਗਿਆ, ਕੁੜੀ ਵੀ ਗਈ ਤੇ ਇਹ ਵਿਚਾਰਾ ਹੁਣ ਪ੍ਰਧਾਨ ਵਰਗਿਆਂ ਦੇ ਗੋਡੇ ਲੱਗਿਆ ਬੈਠਾ, 15 ਦਿਨ ਹੋ ਗਏ। ਪ੍ਰਧਾਨ ਜੀ, ਕੀ ਲੱਗਦਾ ਕੋਈ ਲੱਭੂਗਾ ਇੱਧਰ? ਪਰ ਤੁਸੀਂ ਪ੍ਰਸ਼ਾਸਨ ਵਾਲਿਆਂ ਨੂੰ ਦੇ ਦਿੰਦੇ 50,000, ਉਹੀ ਲੱਭ ਕੇ ਲਿਆ ਦਿੰਦੇ।
ਕਿੱਥੇ ਜੀ, ਪਤਾ ਹੀ ਨਹੀਂ ਸੀਗਾ ਇੰਨਾ।
ਤੁਹਾਨੂੰ ਐ ਸੀ ਵੀ ਬਾਬਾ ਛੇਤੀ, ਉਹਦੇ ਕੋਲੇ ਸੈਟੇਲਾਈਟ ਲਾਈਟ ਆ, ਉਹ ਮਾਰ ਦੂ ਕੁੜੀ ਤੁਰੀ ਜਾਂਦੀ ਤੇ ਉਹ ਲਿਆਊ ਛੇਤੀ ਹੈ।
ਸਾਨੂੰ ਐ ਸੀ ਚਲ ਬਾਬਾ ਛੇਤੀ ਹੱਲ ਕਰ ਦੂ ਕੋਈ ਨਾ।
ਕਰਾਤਾ ਫਿਰ ਹੱਲ?
ਹੱਲ ਹੁਣ ਹੋ ਹੀ ਗਿਆ ਜੀ।
ਦੱਸੋ ਪ੍ਰਧਾਨ ਜੀ, ਪ੍ਰਸ਼ਾਸਨ ਨਹੀਂ ਦੇ ਦਿੰਦੇ ਇਹ ਤਾਂ?
ਪ੍ਰਸ਼ਾਸਨ ਨੂੰ ਕਹਿ ਦਈਏ ਆ, ਹੁਣ ਤੁਹਾਨੂੰ ਕੀ ਦੱਸੀਏ, ਇਹ ਸਾਡੇ ਮਤਲਬ ਹੈਗਾ ਯਾਰ ਦੋਸਤ, ਇਹਨਾਂ ਤੋਂ ਵੀ ਲੈ ਗਏ ਆ, ਸਾਡੇ ਵੀ ਮਤਲਬ ਵੱਡੇ ਆ, ਇਹਨਾਂ ਤੋਂ ਵੀ 2-3 ਹਜ਼ਾਰ ਲੈ ਗਏ। ਦੱਸੋ, ਅਸੀਂ ਤਾਂ ਇਹੀ ਕਰ ਸਕਦੇ, ਇਹਨਾਂ ਦੀ ਮਦਦ ਕਰ ਸਕਦੇ ਆ। ਹੁਣ ਜਾਂ ਨਾ ਬਾਬਾ ਲੱਭਦਾ ਨਹੀਂ ਤੇ ਅਸੀਂ ਦੱਸੋ ਇਹਨੂੰ ਪੈਸੇ ਕਿੱਥੋਂ ਦਵਾ ਕੇ ਦਈਏ?
ਹੁਣ ਕੁੜੀ ਲੱਭ ਗਏ ਕਿ ਬਾਬਾ ਲੱਭ ਗਏ?
ਨਾ, ਹੁਣ ਇਹ ਤਾਂ ਇਹ ਦੱਸਣਾ ਪਹਿਲਾਂ ਵੀ ਕੁੜੀ ਚਾਹੀਦੀ ਇਹਨਾਂ ਨੂੰ ਕਿ ਪੈਸੇ ਚਾਹੀਦੇ ਕਿ ਬਾਬਾ ਚਾਹੀਦਾ।
ਕੀ ਚਾਹੀਦਾ ਤੁਹਾਨੂੰ?
ਇਹਨਾਂ ਨੂੰ ਚਾਹੀਦਾ ਕੀ ਇਹਨਾਂ ਨੂੰ?
ਨਹੀਂ ਜੀ, ਮੈਂ ਤਾਂ ਦੇਖੋ ਆਟੋ ਵੇਚ ਕੇ 50,000 ਰੁਪਏ ਦਿੱਤਾ। ਇਹ ਮੈਨੂੰ ਤਾਂ ਪੈਸੇ ਹੀ ਚਾਹੀਦੇ ਆ। ਕੁੜੀ ਤਾਂ ਜਦੋਂ ਹੁਣ ਥਾਂ ਟਿਕਾਣੇ ਨਹੀਂ, ਹੁਣ ਚਾਰ ਪੰਜ ਵਾਰੀ ਪਹਿਲਾਂ ਭੱਜ ਗਈ, ਹੁਣ ਭੱਜ ਗਈ ਫਿਰ।
ਤੇ ਤੂੰ ਮੈਨੂੰ ਐਂ ਦੱਸ, ਤੂੰ ਜਦੋਂ ਪਹਿਲਾਂ ਇੰਨੀ ਵਾਰੀ ਭੱਜ ਗਈ, ਤੂੰ ਵਿਆਹ ਦੇ ਘਰੇ ਰੱਖ ਕੇ ਕੀ ਕਰਾਉਣਾ ਸੀ, ਬੁੱਤ ਲਾਉਣਾ ਸੀ ਉਹਦਾ?
20 ਵਾਰੀ ਕਹਿ ਚੁੱਕੇ ਆ ਜੀ, ਨਹੀਂ ਮੰਨਦਾ ਇਹ ਬੰਦਾ, ਜਿੱਦੀ ਬੰਦਾ ਐਡਾ, ਨਾ ਇਹਦੀ ਆਪਦੀ ਜਨਾਨੀ ਨਾਲ ਬਣਦੀ ਆ। ਪਤਾ ਨਹੀਂ ਇਹ ਕੀ ਕਰਦਾ ਰਹਿੰਦਾ, ਨਾ ਇਹ ਸਾਡੇ ਆਖੇ ਲੱਗਦਾ। ਜੇ ਕਹੀਦਾ ਕੁੜੀ ਵਿਆਹ ਦੇ, ਕੁੜੀ ਨਹੀਂ ਵਿਆਹੁੰਦਾ। ਆ ਹੁਣ ਵੇਖ ਲਓ ਤੁਸੀਂ ਆ ਨਤੀਜਾ ਆ ਨਿਕਲਿਆ।
ਨਤੀਜਾ ਆ ਗਿਆ। ਇਹ ਨਤੀਜਾ ਨਿਕਲਿਆ ਹੁਣ।
ਇਹ ਨਤੀਜਾ ਨਿਕਲਿਆ ਹੁਣ। ਦੱਸੋ, ਇਹ ਫਿਰ ਇਹ ਸਿਰਹਾਣੇ ਆ ਕੇ ਬਹਿ ਕੇ ਰੋਣ ਲੱਗ ਪੈਂਦਾ। ਦੱਸੋ ਅਸੀਂ ਇਹਨੂੰ ਕਰੀਏ ਕੀ?
ਰੋਣਾ ਹੁਣ, ਰੋਣਾ ਕਾਹਤੋਂ ਆ?
ਕੋਈ ਨਹੀਂ।
ਹੈਂ? ਕੁੜੀ ਲਿਆ ਕੇ ਦਈਏ?
ਨਹੀਂ ਨਹੀਂ ਜੀ, ਕੁੜੀ ਨਹੀਂ ਚਾਹੀਦੀ ਬਸ।
ਪੈਸੇ ਚਾਹੀਦੇ ਆ।
ਪੈਸੇ ਚਾਹੀਦੇ।
ਇਹਨੂੰ ਤਾਂ ਹੁਣ ਪੈਸੇ ਚਾਹੀਦੇ ਨਾ, ਕੁੜੀ ਨਹੀਂ ਚਾਹੀਦੀ। ਬਾਕੀ ਕੁੜੀ ਕਿਹੜਾ ਸੰਧੂਰ ਆਪਰੇਸ਼ਨ ਚ ਤੋਰੀ ਆ ਵੀ ਜੰਗ ਜਿੱਤ ਕੇ ਮੁੜੂ। ਕੀ ਪਤਾ ਕਿੱਥੇ ਗਈ ਆ, ਕਿਆ ਚੱਕਰ ਆ, ਕਿੰਨਾ ਟਾਈਮ ਇਹਨੂੰ ਹੋ ਗਿਆ। ਇਹ ਮਸਲੇ ਬਹੁਤ ਜ਼ਿਆਦਾ ਆ ਰਹੇ ਨੇ ਅਸਲ ਦੇ ਵਿੱਚ। ਇਹਨਾਂ ਦੀ ਫੱਟੀ ਜਿੱਥੇ ਉਹ ਆਸ਼ਕ ਭਾਜੀ ਪੋਚ ਗਏ, ਰਹਿੰਦੀ ਖੁੰਦੀ ਉਹ ਪਖੰਡੀ ਬਾਬੇ ਨੇ ਪੋਚਤੀ। 50,000 ਰੁਪਿਆ ਇਹ ਮੁੰਡੇ ਤੋਂ ਲੈ ਲਿਆ। ਇਹਨਾਂ ਦੀ ਜਿਹੜੀ ਕੁੜੀ ਨਿਕਲ ਗਈ ਸੀ, 50,000 ਰੁਪਿਆ ਮੁੰਡੇ ਤੋਂ ਲੈ ਲਿਆ ਉਪਾਅ ਵਾਲੇ ਬਾਬੇ ਨੇ ਵੀ ਉਪਾਅ ਕਰਾਂਗੇ, ਕੁੜੀ ਘਰੋਂ ਪੈਰ ਨਹੀਂ ਪੱਟਦੀ। ਤੇ ਉਹ 50,000 ਰੁਪਿਆ ਵੀ ਲੈ ਗਿਆ, ਕੁੜੀ ਦੂਜੇ ਦਿਨ ਹੀ ਭੱਜ ਗਈ। ਹੁਣ ਇਹਦਾ ਕੋਈ ਪਤਾ ਨਹੀਂ ਲੱਗਿਆ। ਹੁਣ ਕੀ ਇਹਦਾ ਕੀ ਹੱਲ ਕੀ ਹੋਊਗਾ, ਤੁਸੀਂ ਸੋਚਿਆ ਕੁਛ ਪ੍ਰਧਾਨ ਜੀ?
ਵੇਖੋ ਹੁਣ ਦੱਸ, ਨਿੱਤ ਰੋਣ ਲੱਗ ਪੈਂਦਾ ਇਹ ਆ ਕੇ, ਇਹਦਾ ਸਾਡੇ ਸਿਰਹਾਣੇ ਬਹਿ ਜਾਂਦਾ ਆ ਕੇ ਵੀ ਜਿਵੇਂ ਅਸੀਂ ਕੁੜੀ ਤੋਰੀ ਹੁੰਦੀ ਕਿ ਪਾਏ ਵੀ ਜਾਂ ਜਦੋਂ ਅਸੀਂ ਕਹਿੰਦੇ ਸੀ ਵਿਆਹ ਦੇ, ਉਦੋਂ ਵਿਆਹੀ ਨਹੀਂ ਗਈ। ਤੇ ਹੁਣ ਇਹ ਆ ਨਿੱਤ ਆ ਕੇ ਬਹਿ ਜਾਂਦਾ, ਨਾ ਇਹਨੂੰ ਮੁੜ ਕੇ ਰੋਣ ਬਹਿ ਜਾਂਦਾ। ਦੱਸੋ, ਇਹਦਾ ਸਾਡੇ ਰੋਣਾ ਪਾਇਆ ਵਾ ਘਰੇ ਨੇ ਉਲਟਾ।
ਸਹੀ ਗੱਲ ਆ। ਹੁਣ ਇਹ ਵਿਚਾਰੇ ਤੈਨੂੰ ਆਟੋ, ਇਹਨੂੰ ਆਟੋ ਲੈ ਦਿਓ ਕੋਈ ਪੁਰਾਣਾ ਫਿਰ।
ਹੁਣ ਆਟੋ ਤਾਂ ਬਾਬਾ ਲੈ ਕੇ ਦੇਊਗਾ।
ਬਾਬਾ ਤਾਂ ਆਪ ਭੱਜ ਗਿਆ ਹੁਣ ਲੈ।
ਬਾਬਾ ਵੀ ਲੱਭਦਾ ਨਹੀਂ ਨਾ, ਜੇ ਬਾਬਾ ਲੱਭ ਜੇ ਫਿਰ ਤਾਂ ਉਹਨੂੰ 50,000 ਰੁਪਈਆ ਵੀ ਦਵਾ ਦਈਏ ਤੇ ਕੁੜੀ ਵੀ ਮੁੜਵਾ ਦਈਏ। ਆਪੇ ਬਾਬਾ ਉਪਾਅ ਕਰੂ, ਕੋਈ ਹੋਰ ਕਰੂ ਉਪਾਅ।
ਹੁਣ ਦੱਸ ਫਿਰ ਕਿਵੇਂ ਕਰਨਾ?
ਨਹੀਂ, ਆਟੋ ਚਾਹੀਦਾ ਜੀ, ਆਟੋ ਦਵਾਈ ਦਿਓ ਮੈਨੂੰ ਬਸ।
ਹੁਣ ਇਹ ਬਾਈ ਦਾ ਇਹ ਆ ਬਾਈ ਜੀ, ਇਹਦੇ ਕੋਲੇ ਟੈਂਪੂ ਸੀਗਾ, ਟੈਂਪੂ ਵੇਚ ਕੇ ਇਹਨੇ ਬਾਬੇ ਨੂੰ ਪੈਸੇ ਦਿੱਤੇ, ਬਾਬਾ ਪੈਸੇ ਲੈ ਕੇ ਮੁੱਕਰ ਗਿਆ। ਤੁਹਾਨੂੰ ਪਤਾ ਹੀ ਆ ਹਨਾ ਵੀ ਟੈਂਪੂ ਹੈ ਬਹੁਤ ਆ, ਇਹਨੂੰ ਕੋਈ ਟੈਂਪੂ ਚਾਹੀਦਾ, ਮੇਰੇ ਭਰਾ ਨੂੰ ਕੋਈ ਮਦਦ ਕਰ ਸਕਦਾ। ਟੈਂਪੂ ਦਵਾ ਦਈਏ ਤੈਨੂੰ?
ਹਾਂ, ਟੈਂਪੂ ਦਵਾ ਦਿਓ।
ਜੀ ਲੱਗਿਆ ਰਿਹਾ ਕਰੂ ਤੇਰਾ?
ਜਮਾਂ ਜਮਾਂ ਲੱਗਿਆ ਰਿਹਾ।
ਹੈਂ?
ਲੱਗਿਆ ਰਿਹਾ ਕਰੂ।
ਇਹਨੂੰ ਟੈਂਪੂ ਲੈ ਕੇ ਦੇਣਾ ਬਾਈ ਯਾਰ, ਤੁਸੀਂ ਕਰੋ ਮਦਦ ਤੁਹਾਡੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ, ਟੈਂਪੂ ਚਾਹੀਦਾ ਇਹ ਬੰਦੇ ਨੂੰ। ਮਸਲਾ ਗੰਭੀਰ ਆ, ਬਹੁਤ ਜ਼ਿਆਦਾ ਮਸਲਾ ਗੰਭੀਰ ਆ। ਪ੍ਰਧਾਨ ਜੀ ਨੇ ਤੇ ਇਹ ਵੀ ਗੱਲ ਕਹੀ ਆ ਵੀ ਤੇਰੀ ਹੁਣ ਘਰਾਂ ਵਾਲੀ ਨਾਲ ਵੀ ਗੱਲ ਨਹੀਂ ਬਣਦੀ।
ਘਰਾਂ ਵਾਲੀ ਨਾਲ ਨਹੀਂ ਬਣਦੀ ਜੀ, ਮੈਨੂੰ ਤਾਂ ਬਸ ਹੁਣ ਤੁਸੀਂ ਟੈਂਪੂ ਲੈ ਕੇ ਦਿਓ ਜੀ।
ਲੈ ਟੈਂਪੂ ਲੈ ਕੇ ਦਿਓ ਕਿ ਮੇਰੀ ਘਰਾਂ ਵਾਲੇ ਨਾਲ ਨਹੀਂ ਬਣਦੀ, ਮੈਨੂੰ ਟੈਂਪੂ ਲੈ ਕੇ ਦਿਓ। ਕੁੜੀ ਨਿਕਲ ਗਈ, ਹੁਣ ਤੇਰੀ ਗਾਂਹ ਘਰਾਂ ਵਾਲੀ ਨਾਲ ਬਣਦੀ, ਉੱਤੋਂ ਤੂੰ ਟੈਂਪੂ ਭਾਲਦਾ, ਟੈਂਪੂ ਦਾ ਖਰਚਾ ਚੱਕ ਲੇਗਾ?
ਚੱਕ ਲਾਂਗੇ ਜੀ ਟੈਂਪੂ ਦਾ।
ਲੈ ਟੈਂਪੂ ਦਾ ਖਰਚਾ ਕਿ ਮੈਂ ਚੱਕ ਲੂੰ। ਤੁਸੀਂ ਸੋਚੋ ਵੀ ਇਹ ਬੰਦੇ ਕੋਲੋਂ ਜਿੱਥੇ ਠੱਗੀ 50,000 ਦੀ ਵੱਜੀ, ਪਰ ਫਿਰ ਵੀ ਇਹ ਕਹਿੰਦਾ ਵੀ ਮੈਨੂੰ ਮੇਰੀ ਘਰਾਂ ਵਾਲੀ ਨਾਲ ਗੱਲਬਾਤ ਬਣੇ ਨਾ ਬਣੇ ਉਹ ਨਹੀਂ, ਪਰ ਮੈਨੂੰ ਟੈਂਪੂ ਚਾਹੀਦਾ ਕਿਉਂਕਿ ਮੈਂ ਖਰਚਾ ਚਲਾਉਣਾ ਆਪਦਾ, ਟੈਂਪੂ ਦੇ ਨਾਲ ਹੀ ਇਹਦਾ ਘਰ ਚੱਲਦਾ ਸੀਗਾ ਤੇ ਇਹਨੂੰ ਟੈਂਪੂ ਲੈ ਕੇ ਦਿਓ। ਕੋਈ ਵੀ ਭੈਣ ਭਰਾ ਮਦਦ ਕਰੇ, ਜੇ ਤੁਹਾਡੇ ਕੋਲੇ ਹੈ ਤਾਂ ਕਮੈਂਟਾਂ 'ਚ ਕੋਈ ਵੀ ਟੈਂਪੂ ਦੀ ਫੋਟੋ ਭੇਜੋ ਤਾਂ ਕਿ ਇਹਦਾ ਵੀਰ ਦਾ ਆਪਾਂ ਕੋਈ ਹੱਲ ਕਰ ਸਕੀਏ। ਮਸਲੇ ਆ ਜਿਹੜੇ ਇਹ ਬਹੁਤ ਆ ਰਹੇ ਪ੍ਰਧਾਨ ਜੀ, ਪਰ ਫਿਰ ਵੀ ਮੈਂ ਜਾਂਦਾ ਜਾਂਦਾ ਕਹਿ ਦਿੰਦਾ, ਕੋਈ ਹੱਲ ਹੋ ਸਕਿਆ ਤੁਹਾਡੇ ਤੌਰ ਤੇ ਤੈਨੂੰ ਟੈਂਪੂ ਲੈ ਦਿਓ, ਨਹੀਂ ਇਹਨੂੰ ਬਾਬੇ ਤੋਂ ਪੈਸੇ ਦਵਾ ਦਿਓ।
ਨਹੀਂ, ਕੋਸ਼ਿਸ਼ ਤਾਂ ਸਾਡੀ ਇਹੀ ਹੈ ਜੀ, ਬਾਬੇ ਤੋਂ ਪੈਸੇ ਦਵਾ ਦਈਏ। ਠੀਕ ਹੈ ਜੀ। ਤੇ ਜੇ ਹੁਣ ਕੁੜੀ ਬਾਬਾ ਲੈ ਕੇ ਚਲਿਆ ਗਿਆ ਫਿਰ ਤਾਂ ਅਸੀਂ ਕੁਛ ਨਹੀਂ ਫਿਰ ਤਾਂ ਅਸੀਂ ਬਾਬਾ ਨਾ ਬਾਬਾ ਮੁੜੇ, ਬਾਬਾ ਨਹੀਂ ਮੁੜਿਆ ਤੇ ਨਾ ਹੀ ਕੁੜੀ ਮੁੜੀ ਹੈ।
ਫੇਰ ਕਿਆ ਕਰ ਸਕਦੇ? ਚਲੋ ਫੇਰ ਵੀ ਹੁਣ ਵੇਖੋ ਮਸਲੇ ਆਪਣੇ ਕੋਲੇ ਆਉਂਦੇ ਆ, ਇਹ ਵੀ ਇੱਕ ਮਸਲਾ ਆਪਣੇ ਕੋਲੇ ਆਇਆ ਸੀ ਕਿ ਪਖੰਡੀ ਬਾਬੇ ਨੇ 50,000 ਰੁਪਈਆ ਲੈ ਲਿਆ ਭਾਈ। ਪਰ ਮੈਂ ਇਹ ਜ਼ਰੂਰ ਬੇਨਤੀ ਕਰਦਾ ਵੀ ਇਸ ਬੰਦੇ ਦੀ ਭਾਈ ਘਰੇ ਵੀ ਨਹੀਂ ਗੱਲਬਾਤ ਬਣਦੀ ਘਰਾਂ ਵਾਲੀ ਨਾਲ, ਹੋ ਸਕਿਆ ਤਾਂ ਟੈਂਪੂ ਲੈ ਦਿਓ। ਆਪਣੀ ਹਾਸੇ ਠੱਠੇ ਦੀਆਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਜੁੜੇ ਰਹੋ malukatv ਦੇ ਨਾਲ, ਜੁੜੇ ਰਹੋ malukatv ਨਾਲ। ਧੰਨਵਾਦ ਜੀ।